ਅੱਛਾ ਜੀ, ਇੱਕ ਨਾ ਮੈਂ ਭਾਈ ਉੱਥੇ ਨਾ ਵੀਡੀਓ ਦੇਖੀ ਜਾਂਦਾ ਸੀ ਤੁਹਾਡੀ ਆਉਂਦੀ ਸੀ, ਜਦੋਂ ਤੁਸੀਂ ਰਾਜਵੀਰ ਬਾਈ ਦੇ ਪੇਜ ਤੇ ਤੁਸੀਂ ਨਾ ਮੱਟ ਦਾਦੂ ਵਾਲੇ ਦੇ ਵੀਡੀਓ ਕਰੀ ਸੀ ਇੱਕ ਤੁਹਾਡਾ ਇੰਟਰਵਿਊ ਜਦੋਂ, ਉਹਦੇ 'ਚ ਮੈਂ ਇੱਕ ਚੀਜ਼ ਦੇਖੀ, ਕਿਉਂਕਿ ਆਮ ਆਪਾਂ ਗੱਲ ਸੁਣਦੇ ਹੁੰਦੇ ਹਾਂ, ਕਹਿੰਦੇ ਇੱਕ ਕਹਾਵਤ ਨਹੀਂ ਬਣੀ, ਕਹਿੰਦੇ ਬੱਕਰੀ ਸਲਾਬ ਨਾਲ ਮਰ ਜਾਂਦੀ ਹੁੰਦੀ ਹੈ ਨਾ, ਇੱਕ ਕਹਾਵਤ ਜੀ ਬਣੀ ਵੀ ਆ
ਹਾਂਜੀ ਹਾਂਜੀ
ਉਹ ਕਹਿੰਦੇ
ਹਾਂਜੀ ਹਾਂਜੀ।
ਵੀ ਤੁਸੀਂ ਕਹਿੰਦੇ ਵੀ ਨਵਾਉਂਦੇ ਹੋ।
ਅਮਲੀ ਦੇ ਤੇ ਬੱਕਰੀ ਦੇ ਪਾਣੀ ਡੁੱਲਿਆ ਮਾੜਾ ਹੀ ਮਾੜਾ।
ਮਾੜਾ, ਹਾਂ, ਵੀ ਉਹ ਬੱਕਰੀ ਵਾਲੀ ਕਹਾਵਤ ਉਹ ਸੱਚ ਆ, ਤੁਸੀਂ ਤਾਂ ਕਹਿੰਦੇ ਵੀ ਬੱਕਰੀਆਂ ਨਵਾਉਂਦੇ ਆ ਅਸੀਂ, ਇਹਦਾ ਕੀ ਰੀਜਨ?
ਨਹੀਂ ਵੀਰੇ, ਆਪਾਂ ਤਾਂ ਨਵਾਉਂਦੇ ਆ।
ਠੀਕ ਹੈ ਜੀ।
ਜਿਵੇਂ ਹੁਣ ਆਪਣੇ ਬੱਚੇ ਛੋਟੇ ਆ, ਉਹਨਾਂ ਨੂੰ ਪਿੱਸੂਆਂ ਦੀ ਬਾਹਲੀ ਸ਼ਿਕਾਇਤ ਆਉਂਦੀ ਹੈ।
ਹਾਂ।
ਬਾਕੀ ਹੁਣ ਜਿਵੇਂ ਜਿਹੜੇ ਹਿਸਾਬ ਦਾ ਮੌਸਮ ਹੈ, ਜੂਆਂ ਪਿੱਸੂ ਹੁਣ ਸਟਾਰਟ ਹੋਣੇ ਆ ਪਸ਼ੂਆਂ ਦੇ, ਜੇ ਹੁਣ ਨਵਾਏ ਹੋਣਗੇ ਉਹਨਾਂ ਨੂੰ ਇਹ ਸ਼ਿਕਾਇਤ ਨਹੀਂ ਆਉਂਦੀ ਹੈਗੀ।
ਹੂੰ। ਠੀਕ ਹੈ ਜੀ।
ਦੂਜਾ ਬਰੀਡਰ ਨੂੰ ਨਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਬਰੀਡਰ ਨੂੰ ਆਪਾਂ ਨਹੀਂ ਨਵਾਉਂਦੇ ਉਹਦੀਆਂ ਖੁੱਚਾਂ 'ਤੇ ਜ਼ਖਮ ਹੋ ਜਾਂਦੇ ਆ।
ਹੂੰ। ਠੀਕ ਹੈ ਜੀ।
ਬਾਕੀ ਆਪਣੇ ਤਾਂ ਬਈ ਬੱਚਿਆਂ ਵਾਂਗੂ ਸਾਰਾ ਦਿਨ ਨਾਲ ਹੀ ਰਹਿੰਦੇ ਆ। ਜੇ ਹੁਣ ਆਪਾਂ ਉਹਨਾਂ ਨੂੰ ਨਵਾਵਾਂ ਧਵਾਵਾਂਗੇ ਨਹੀਂ, ਆਪਣੇ ਬੱਚਿਆਂ 'ਚ ਹੀ ਰਹਿਣਾ ਉਹਨਾਂ ਨੇ ਤਾਂ।
ਹੂੰ।
ਅਸੀਂ ਤਾਂ ਨਵਾਉਂਦੇ ਹਾਂ ਜ਼ਰੂਰ।
ਹੂੰ। ਤੁਸੀਂ ਤਾਂ ਡਾਕਟਰ ਵਹਿਮਾਂ ਦੇ ਬਣੀ ਫਿਰਦੇ ਹੋ, ਇਹ ਇੰਨੀ ਜਾਣਕਾਰੀ ਫਿਰ ਕਿੱਧਰੋਂ ਹਾਸਲ ਕਰਦੇ ਹੋ?
ਨਹੀਂ ਬਾਈ ਜੀ, ਪ੍ਰੈਕਟੀਕਲ ਦੱਸਦੇ ਆ, ਜਦੋਂ ਆਪਾਂ ਨਵਾ ਕੇ ਦੇਖਦੇ ਹਾਂ, ਕਰਕੇ ਦੇਖਦੇ ਹਾਂ, ਜਿਹੜੇ ਕੰਮ 'ਚ ਉਤਰ ਕੇ ਦੇਖਦੇ ਹਾਂ। ਹੋਰ ਕੋਈ ਤੁਹਾਨੂੰ ਕੁਛ ਨਹੀਂ ਸਿਖਾ ਸਕਦਾ ਜਿੰਨਾ ਚਿਰ ਤੁਸੀਂ ਆਪ ਨਹੀਂ ਮੈਦਾਨ 'ਚ ਉਤਰਦੇ।
ਹੂੰ।
ਤੁਹਾਨੂੰ ਪਤਾ ਨਹੀਂ ਵੀ ਆਹ ਚੀਜ਼ ਦਾ ਕੀ ਨੁਕਸਾਨ ਹੈ ਜਾਂ ਆਹ ਚੀਜ਼ ਦਾ ਕੀ ਨੁਕਸਾਨ ਹੈ।
ਹੂੰ। ਹੂੰ।
ਪ੍ਰੈਕਟੀਕਲ ਕਰਕੇ ਦੇਖੋਗੇ ਫਿਰ ਪਤਾ ਲੱਗਦਾ। ਹੁਣ 1.5 ਸਾਲ 'ਚ ਰੱਖੀਆਂ, ਕਿਸੇ ਤੋਂ ਸਿੱਖੀਆਂ ਗੱਲਾਂ ਦਾ ਕੁਛ ਨਹੀਂ ਪੈਂਦਾ, ਉਹ ਤਾਂ ਇੱਕ ਵਾਰੀ ਸੁਣ ਲਾਂਗੇ, ਦੂਜੇ ਪਾਸੇ ਨਿਕਲ ਜੂ। ਜਿੰਨਾ ਚਿਰ ਆਪਾਂ ਕਰਕੇ ਨਹੀਂ ਨਾ ਦੇਖਦੇ, ਉਹਨਾਂ ਚਿਰ ਦਿਮਾਗ 'ਚ ਆਉਂਦੀ ਨਹੀਂ।
ਹੂੰ। ਮੈਂ ਤੁਹਾਡੇ ਗੁਆਂਢ 'ਚ ਬਾਈ ਆ ਆਪਣਾ ਰਾਜਵੀਰ ਮੱਟ ਦਾਦੂ ਵਾਲਾ ਹੈ, ਉਹ ਤੋਂ ਬਹੁਤ ਗੱਲਾਂ ਸਿੱਖਿਆ, ਮੈਨੂੰ ਲੱਗਦਾ ਵੀ ਉਹਦਾ ਥੋੜਾ ਜਿਹਾ ਤੁਹਾਡੇ 'ਚ ਜ਼ਿਆਦਾ ਬੋਲਦਾ ਕੁਛ ਹੈ।
ਉਹ ਤਾਂ ਬਾਈ ਹੁਣ ਸਾਨੂੰ ਟ੍ਰੇਨਿੰਗ ਤੇ ਮਿਲਿਆ, ਪਰ ਸਿਰੇ ਹੀ ਕਰਾਉਂਦਾ ਉਹ ਵੀ ਸਾਡੇ ਨਾਲ ਦੇ ਸੱਚੀਆਂ ਗੱਲਾਂ ਕਹਿੰਦਾ, ਖਰੀਆਂ ਕਹਿੰਦਾ, ਉਹ ਲੱਗਦੀਆਂ ਕਈਆਂ ਨੂੰ ਹੈ।
ਹੈ। ਲੱਗਦੀਆਂ, ਸਹੀ ਗੱਲ ਆ।
ਨਹੀਂ ਨਹੀਂ, ਉਹ
ਨਹੀਂ, ਰਾਜਵੀਰ ਬਾਈ ਦੀਆਂ ਮੈਂ ਜਿਹੜੀ ਤੁਹਾਡੇ ਚ ਝਲਕ ਬੋਲਦੇ ਨੇ, ਇਹ ਤੁਸੀਂ ਗੱਲਾਂ ਕਰਦੇ ਹੋ, ਮੈਨੂੰ ਐ ਲੱਗਦਾ ਵੀ ਮੱਟ ਦਾਦੂ ਵਾਲਾ ਇਹ ਇਧਰਲੇ ਪਾਸੇ ਨੂੰ ਕਬਜ਼ਾ ਜ਼ਿਆਦਾ ਕਰਦਾ ਆਉਂਦਾ ਹੈ, ਕਸਮਾਨ ਪਾਈ ਆਉਂਦਾ, ਜਿਹੜੇ ਹਿਸਾਬ ਨਾਲ ਤੁਹਾਡੇ ਚ ਟ੍ਰੇਨਿੰਗ ਦਾ ਜਨੂਨ ਬੋਲਦਾ ਵੀ ਹਾਂ ਸਾਨੂੰ ਆਹ ਚੀਜ਼ ਦਾ ਜਨੂਨ ਆ ਵੀ ਆਹ ਚੀਜ਼ ਹੈਗੀ ਆ।
ਐ ਤਾਂ ਫੇਰ
ਮਤਲਬ ਇੱਕ ਬਾਈ ਹੋਰ ਚੀਜ਼ ਮੈਂ ਦੇਖਿਆ, ਜਿਵੇਂ ਕਈ ਵਾਰੀ ਐਂ ਹੁੰਦਾ ਵੀ ਜਿਵੇਂ ਬੁੜੀਆਂ ਆਪਣੀਆਂ, ਜਿਵੇਂ ਹੁਣ ਆਮ ਬਜ਼ੁਰਗ ਆ, ਸਾਡੀਆਂ ਭੈਣਾਂ ਹੋਰ ਵੀ ਨੇ, ਵੀ ਉਹਨਾਂ ਨੂੰ ਆਪਣੇ ਕਈ ਲੋਕ ਜਿਵੇਂ ਹੁਣ ਚਲੋ ਤੁਸੀਂ ਕਿਹਾ ਵਾ ਵੀ ਤੁਸੀਂ ਚਲੋ ਕਰੀ ਜਾਂਦੇ ਹੋ ਰਲ ਮਿਲ ਕੇ ਹਨਾ, ਦੋਨੇ ਪਰਿਵਾਰ ਤੁਸੀਂ ਆਪਦੀ ਹਸਬੈਂਡ ਵਾਈਫ ਹਨਾ ਦੋਨੇ ਕਰੀ ਜਾਂਦੇ ਹੋ, ਪਰ ਇੱਕ ਚੀਜ਼ ਨਾ ਇਹ ਕੀ ਕਹਿਣਾ ਚਾਹੁੰਦੇ ਹੋ ਵੀ ਮਤਲਬ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਯਾਰ ਵੀ ਜਿਵੇਂ ਹੁਣ ਤੁਸੀਂ ਖੁੱਲ੍ਹ ਛੁੱਟੀ ਦਿੱਤੀ ਵੀ ਕਰੋ ਜਿਵੇਂ ਕਰਨਾ ਹਨਾ, ਵੀ ਕੰਮ ਕਰਨਾ ਇਹ ਕੰਮ ਹੈ ਇੱਕ ਤਰ੍ਹਾਂ ਦਾ, ਨਹੀਂ ਲੋਕ ਸ਼ਰਮ ਮੰਨਦੇ ਆ ਵੀ ਇਹ ਚੀਜ਼ ਅਸੀਂ ਕਰਨੀ ਨਹੀਂ।
ਬਾਈ ਬਾਈ ਜੀ, ਇਹ ਤਾਂ ਜੇ ਇੱਕ ਆਪਾਂ ਕੰਮ ਲੱਗੇ ਰਵਾਂਗੇ, ਇੱਕ ਤਾਂ ਸਰੀਰ ਬਣਿਆ ਰਹਿੰਦਾ ਬੰਦੇ ਦਾ, ਤੁਰਿਆ ਫਿਰਿਆ ਤੋਰਾ ਫੇਰਾ ਰਹਿੰਦਾ।
ਹੂੰ। ਹੂੰ। ਹੂੰ।
ਦੂਜੇ ਇੱਕ ਤਾਂ ਸ਼ੌਂਕ ਹੈ, ਦੂਜਾ ਬਿਜ਼ਨਸ ਬਣ ਜਾਂਦਾ।
ਹੂੰ। ਹੂੰ।
ਨਾਲੇ ਬੰਦਾ ਜਦੋਂ ਆਪਾਂ ਸਾਥ ਦਿੰਦੇ, ਦੋਨੇ ਜਣੇ ਸਾਥ ਇੱਕੋ ਜਿਹਾ ਹੋਵੇ, ਫਿਰ ਕੰਮ ਆਟੋਮੈਟਿਕ ਚੱਲ ਪੈਂਦਾ।
ਹੂੰ। ਹੂੰ।
ਜਿਵੇਂ ਆਪਾਂ ਕਹਿੰਦਾ ਯਾਰ ਇਕੱਲੀ ਕਰੂਗੀ, ਆਪਾਂ ਤਾਂ ਸੌਂ ਗਏ ਤਾਂ ਉੱਠ ਖੜ੍ਹੇ, ਉਹ 'ਚ ਨਹੀਂ।
ਹੂੰ। ਹੂੰ। ਹੂੰ।
ਜੇ ਇੱਕ ਆਪਾਂ ਨਾਲ ਸਾਥ ਦੇਵਾਂਗੇ ਘਰੋਂ ਆਟੋਮੈਟਿਕ ਚੱਲ ਪੈਣਗੀਆਂ।
ਹੂੰ।
ਆਪਣੀ ਮਾਤਾ ਹੈ, ਆਪਣੀ ਭੈਣ ਹੈ, ਆਪਣੀ ਘਰ ਵਾਲੀ ਹੈ, ਜੋ ਆਪਾਂ ਸਾਥ ਦਿੱਤਾ ਉਹ ਚੀਜ਼ ਪਾਲੂਗੀ।
ਹੂੰ।
ਹੁਣ ਘਰੇ ਆਪਾਂ ਮੰਨ ਕੇ, ਹਾਂ, ਸਾਥ ਜ਼ਰੂਰੀ ਹੈ।
ਮਤਲਬ ਆਪਦੇ ਪਰਿਵਾਰ ਦਾ ਹਰੇਕ ਦਾ ਸਾਥ ਜ਼ਰੂਰੀ ਹੈ ਨਾਲ।
ਜਦੋਂ ਆਪਾਂ ਮੰਨ ਕੇ ਚੱਲ,
ਪਰਿਵਾਰ ਦੇ ਸਹਿਯੋਗ ਨਾਲ ਹੀ ਚੱਲਦਾ।
ਹੂੰ।
ਜਦੋਂ ਪਸ਼ੂ ਡੰਗਰ ਰੱਖਦੇ ਘਰੇ, ਪਸ਼ੂ ਡੰਗਰ 'ਚ ਵੀ ਸਾਥ ਦਿੰਦੇ ਹਾਂ, ਉਹ ਜੀ ਮਾੜਾ ਜਿਹਾ ਸਾਥ ਦਿਓ, ਇਹ ਵੀ ਨਾਲ ਚੱਲ ਪੈਂਦਾ ਕੰਮ।
ਹੂੰ। ਆਹ ਚਾਹੇ ਹੁਣ ਜਿਵੇਂ ਕੱਲੀ ਸਾਂਭੀ ਜਾਂਦੀ ਆ, ਹਨਾ, ਵੀ ਕੱਲੀ ਸਾਂਭ ਲੈ ਇਹਨਾਂ ਨੇ ਇਹ ਕਰੀ ਜਾਂਦੇ ਜੇ ਤੂੰ ਆਪਦੇ ਬਾਹਰ ਦਾ ਕੰਮ ਕਰੀ ਜਾਂਦਾ।
ਨਹੀਂ ਵੀਰੇ, ਸਾਡੇ ਇਹ ਨਹੀਂ ਹੈਗਾ ਵੀ ਜੇ ਕੋਈ ਮੇਰੇ ਕਰਨ ਵਾਲਾ ਪਿਆ ਤਾਂ ਇਹਨਾਂ ਨੇ ਇਹ ਨਹੀਂ ਕਹਿਣਾ ਵੀ ਸਾਡਾ ਘਰ ਦਾ ਕੰਮ ਨਹੀਂ ਰੁਕਣਾ ਚਾਹੀਦਾ।
ਹੂੰ ਹੂੰ
ਜਿਹੜਾ ਕੰਮ ਮੇਰੇ ਕਰਨ ਵਾਲਾ ਕੋਈ ਪਿਆ ਤਾਂ ਇਹ ਵੀ ਕਰ ਦੇਣਗੇ।
ਉੱਤੇ ਕੱਢ ਦੂੰ, ਕੱਢ ਦਿੰਦੇ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਜੇ ਕੋਈ ਇਹ ਨਹੀਂ ਹੈਗੇ ਘਰੇ ਤਾਂ ਇਹ ਨਹੀਂ ਹੈਗਾ ਵੀ ਸਾਡੇ ਜਾਨਵਰ ਭੁੱਖੇ ਫਿਰਨਗੇ, ਵੀ ਗੇੜਾ ਵੀ ਦਵਾ ਕੇ ਲਿਆਵਾਂਗੇ, ਇਹ ਨਹੀਂ ਹੈਗਾ ਚੱਕਰ।
ਹੂੰ ਹੂੰ ਠੀਕ ਹੈ।
ਵੀ ਸ਼ਰਮ ਨਹੀਂ ਕਰਨੀ, ਆਪਦਾ ਘਰ ਦਾ ਕੰਮ ਨਹੀਂ ਰੁਕਣਾ ਚਾਹੀਦਾ। ਘਰ ਸਾਡਾ, ਪਰਿਵਾਰ ਸਾਡਾ, ਰੁਪਈਆ ਵੀ ਸਾਡਾ ਹੈਂ।
ਹੂੰ ਤੇ ਡੇਲੀ ਦਾ ਦੁੱਧ ਦੁੱਧ ਫਿਰ ਪਾਉਂਦੇ ਹੋ ਕਿ ਆਪਦਾ ਘਰੇ ਹੀ ਲੋਟ?
ਨਹੀਂ ਵੀਰੇ, ਹੁਣ ਤਿੰਨ ਤਿੰਨ ਬੱਚੇ ਆ ਤੁਹਾਡੇ ਸਾਹਮਣੇ, ਫਿਰ ਇਹ ਨਹੀਂ ਗਰੋਥ ਕਰਨਗੇ, ਇਹ
ਪਰ ਹਾਂ, ਇਹ ਗੱਲ ਆ ਵੀ ਜਵਾਕਾਂ ਨੂੰ ਵੀ ਪਿਆਉਣਾ। ਹਾਂ, ਇਹਨਾਂ ਨੂੰ ਪਿਆਉਣਾ।
ਇਹ ਤਾਂ ਇੱਕ ਹੀ ਚੀਜ਼ ਆ ਬਾਈ ਯਾਰ,
ਲਾਲਚ ਨਹੀਂ ਨਾ ਫਿਰ ਕਰਨਾ ਜਾਂਦਾ।
ਹਾਂ
ਜਾਂ ਤਾਂ ਇਹ ਬੱਚੇ ਪਾਲ ਲਓ ਤੇ ਜਾਂ ਦੁੱਧ ਕੱਢ ਲਓ।
ਹਾਂ।
ਹਾਂ
ਨਹੀਂ, ਉਹ ਇੱਕ ਗੱਲ ਜੀ ਚੱਲਦੀ ਹੁੰਦੀ ਆ ਵੀ ਸਾਡਾ ਯਾਰ ਇੰਨਾ ਲੀਟਰ ਸਾਡਾ ਦੁੱਧ ਵਿਕਦਾ।
ਹਾਂ,
ਮੈਨੂੰ ਤਾਂ ਚਲੋ ਆਪਾਂ ਇਹ ਚੀਜ਼ ਨਹੀਂ, ਆਪਾਂ ਨੂੰ ਤਾਂ ਪਤਾ
ਉਹ ਦੂਜੀ
ਵੀਰੇ, ਉਹ ਬਿੱਟਲਾਂ ਦੇ ਆ,
ਨਹੀਂ ਕਿਉਂਕਿ ਆਪਾਂ ਇਹ ਹਨਾ।
ਆਪਣੇ ਮੰਨ ਕੇ ਚੱਲ ਜਿਵੇਂ
ਬਿੱਟਲਾਂ ਦੇ ਆ, ਬੀਟਲ।
ਅੱਛਾ, ਬੀਟਲ ਦੇ ਜਾਂਦਾ, ਬੀਟਲ ਜ਼ਿਆਦਾ ਦਿੰਦੀ ਆ ਦੁੱਧ,
ਹਾਂ, ਬੀਟਲ ਜ਼ਿਆਦਾ ਦੇ।
ਬਿੱਟਲ ਦਾ ਦੁੱਧ ਵੱਧ ਹੁੰਦਾ, ਜਿਵੇਂ ਬਰਬਰੀ ਕੱਟ ਦਿੰਦੀ ਹੈ ਬਿੱਟਲ ਦੇ, ਕਿਉਂ
ਇਹ ਬਰਬਰੀ ਘੱਟ ਦਿੰਦੀ ਆ। ਬਰਬਰੀ ਫਿਰ ਆਇਆ ਵੀ ਆਪਦੇ ਬੱਚਿਆਂ ਜੋਗਾ ਹੀ ਆ ਇਹਦਾ ਹਨਾ, ਜਿੰਨਾ ਕੁ ਹੈਗਾ ਮਤਲਬ।
ਇਹਦਾ ਬੱਚਿਆਂ ਜੋਗਾ ਹੀ ਹੈ।
ਹਾਂ।
ਬਿੱਟਲ ਚ ਐਂ ਹੁੰਦਾ ਬਾਈ, ਬਿੱਟਲ ਨੇ ਦੋ ਮੇਮਣੇ ਦਿੱਤੇ ਤਾਂ ਦੁੱਧ ਵੱਧ ਵਾਧੂਗਾ, ਜੇ ਤਿੰਨ ਦੇ ਦਿੱਤੇ ਤੇ ਫਿਰ ਉਹ ਉੱਥੇ ਉੱਥੇ ਆਊ ਪੂਰਾ।
ਹੂੰ ਹੂੰ ਇਹ ਤਿੰਨ ਤੋਂ ਜਿਵੇਂ ਵੱਧ ਵੀ ਦੇ ਦਿੰਦੀ ਆ ਬੱਚਾ ਜਿਹੜੀ ਇਹ ਬਰਬਰੀ ਹੁੰਦੀ ਆ
ਹਾਂ ਵੀਰੇ, ਪੰਜ ਤੱਕਰ ਵੀ ਦੇ ਸਕਦੀ ਹੈ। ਹਾਂਜੀ, ਦੇ ਦਿੰਦੇ
ਇਹਦਾ ਫਿਰ ਘਰ ਚ ਰੌਣਕਾਂ ਹੀ ਲੱਗਦੀਆਂ ਵੀ, ਸੱਚੀ ਗੱਲ ਆ ਮਿੱਤਰੋ।
ਬਈ, ਰੌਣਕਾਂ ਹੀ ਐ।
ਹੈ।